ਸੰਗਤ ਜੀ, ਕਈ ਭੈਣ ਭਰਾ ਕਹਿ ਦਿੰਦੇ ਆ ਵੀ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਆ, ਇਸ ਕਰਕੇ ਉਹ ਘਰ ਵਿੱਚ ਬਰਕਤ ਲਿਆਉਣ ਦੇ ਲਈ ਸੱਜੇ ਖੱਬੇ ਪਾਸੇ ਵੱਲ ਧਿਆਨ ਕਰ ਲੈਂਦੇ ਆ, ਭਾਵ ਕਿ ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਕਰਕੇ ਆਪਣੇ ਘਰ ਦੇ ਵਿੱਚ ਬਰਕਤ ਲਿਆਉਣ ਦੀ ਕੋਸ਼ਿਸ਼ ਕਰਦੇ ਆ। ਪਰ ਸਾਡੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ, ਉਹਨਾਂ ਨੇ ਐਸਾ ਰਾਹ ਦੱਸ ਦਿੱਤਾ। ਮਹਾਂਪੁਰਖ ਜੀ ਕਹਿੰਦੇ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨੇਮ ਦੇ ਨਾਲ ਇਹ ਦੋ ਕੰਮ ਕਰਨੇ ਸ਼ੁਰੂ ਕਰ ਦਿਓ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਹਰ ਕੰਮ ਦੇ ਵਿੱਚ, ਹਰ ਚੀਜ਼ ਦੇ ਵਿੱਚ ਬਰਕਤ ਪਵੇਗੀ, ਕਦੇ ਕਿਸੇ ਚੀਜ਼ ਦੇ ਵਿੱਚ ਘਾਟ ਨਹੀਂ ਆਵੇਗੀ। ਵਾਹਿਗੁਰੂ ਅਕਾਲ ਪੁਰਖ ਜੀ ਥੋੜ੍ਹੇ ਦੇ ਵਿੱਚ ਵੀ ਬਰਕਤਾਂ ਪਾ ਦਿੰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਇੰਨੇ ਮਿਹਰਬਾਨ ਹੁੰਦੇ ਕਿ ਆਪਣੇ ਪਿਆਰਿਆਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਦਿੰਦੇ ਨੇ। ਪਹਿਲਾ ਕੰਮ ਕਿਹੜਾ ਹੈ? ਉਹ ਹੈ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ। ਜਿੰਨਾ ਹੀ ਆਪਾਂ ਸ਼ੁਕਰਾਨਾ ਕਰਦੇ ਹਾਂ, ਉਨਾ ਹੀ ਵਾਹਿਗੁਰੂ ਅਕਾਲ ਪੁਰਖ ਜੀ ਦੇ ਨੇੜੇ ਹੁੰਦੇ ਜਾਂਦੇ ਹਾਂ, ਉਨੀ ਹੀ ਸਾਡੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਆ। ਜਿੰਨਾ ਹੀ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ, ਉਨਾ ਹੀ ਸਾਡੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ। ਸਾਡੇ ਹਰ ਕੰਮ ਦੇ ਵਿੱਚ, ਹਰ ਚੀਜ਼ ਵਿੱਚ ਬਰਕਤ ਪੈਂਦੀ ਆ। ਤਾਂ ਇਸ ਕਰਕੇ ਸਭ ਤੋਂ ਪਹਿਲਾ ਕੰਮ ਕੀ ਕਰਨਾ ਹੈ? ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ। ਪਹਿਲਾਂ ਕਿਸ ਚੀਜ਼ ਦੇ ਲਈ ਸ਼ੁਕਰਾਨਾ ਕਰਨਾ? ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਅੱਜ ਮੈਨੂੰ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ, ਕਿਉਂਕਿ ਸਵੇਰੇ ਉੱਠ ਪਾਉਣਾ ਬਹੁਤ ਵੱਡੀ ਗੱਲ ਆ। ਕੁਝ ਲੋਕ ਰਾਤ ਨੂੰ ਬਹੁਤ ਕੁਝ ਸੋਚ ਸੋਚ ਕੇ ਸੌਂਦੇ ਆ ਵੀ ਮੈਂ ਸਵੇਰੇ ਉੱਠ ਕੇ ਆਹ ਕਰਾਂਗਾ, ਉਹ ਕਰਾਂਗਾ, ਪਰ ਉੱਠ ਹੀ ਨਹੀਂ ਪਾਉਂਦੇ। ਸਵਾਸਾਂ ਦੀ ਪੂੰਜੀ ਖਤਮ ਹੋ ਗਈ ਤਾਂ ਚਲੋ ਕਹਾਣੀ ਖਤਮ। ਜੇ ਅਸੀਂ ਅੱਜ ਦੀ ਸਵੇਰ ਵਿੱਚ ਉੱਠੇ ਆ ਤਾਂ ਸਭ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ ਮੈਂ ਨਵਾਂ ਦਿਨ ਵੇਖਿਆ, ਤੁਸੀਂ ਮੈਨੂੰ ਇੱਕ ਨਵਾਂ ਮੌਕਾ ਦਿੱਤਾ। ਫਿਰ ਸ਼ੁਕਰਾਨਾ ਕਰੋ ਆਪਣੇ ਇਸ ਸੋਹਣੇ ਸਰੀਰ ਦੇ ਲਈ, ਫਿਰ ਸ਼ੁਕਰਾਨਾ ਕਰੋ ਆਪਣੇ ਸੋਹਣੇ ਘਰ ਦੇ ਲਈ, ਫਿਰ ਪਰਿਵਾਰ ਦੇ ਲਈ, ਫਿਰ ਕਾਰੋਬਾਰ ਦੇ ਲਈ। ਕਾਰੋਬਾਰ ਦੇ ਲਈ ਸ਼ੁਕਰਾਨਾ ਜ਼ਰੂਰ ਕਰਨਾ ਹੈ। ਜੋ ਵੀ ਤੁਹਾਡੀ ਕਿਰਤ ਹੈ ਨਾ, ਕਿਰਤ ਦਾ ਸ਼ੁਕਰਾਨਾ ਜ਼ਰੂਰ ਵਾਹਿਗੁਰੂ ਜੀ ਨੂੰ ਕਰਨਾ, ਕਿਉਂਕਿ ਤੁਹਾਡੀ ਉਸੇ ਕਿਰਤ ਦੀ ਕਮਾਈ ਕਰਕੇ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਪਾਲਣ ਪੋਸ਼ਣ ਹੋ ਰਿਹਾ ਹੈ। ਜਿੰਨਾ ਹੀ ਆਪਣੇ ਕਿਰਤ ਨੂੰ ਚਾਅ ਨਾਲ ਕਰੋਗੇ, ਉਤਸ਼ਾਹ ਨਾਲ ਕਰੋਗੇ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਕੰਮ ਧੰਦਾ ਕਰਨਾ ਸ਼ੁਰੂ ਕਰੋਗੇ, ਓਨਾ ਹੀ ਸਾਡੇ ਉਸ ਕੰਮ ਧੰਦੇ ਦੇ ਵਿੱਚ ਬਰਕਤਾਂ ਪੈਣਗੀਆਂ। ਜਦੋਂ ਵੀ ਆਪਣੇ ਕੰਮ ਦੀ ਸ਼ੁਰੂਆਤ ਕਰਨੀ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਜਦੋਂ ਹੀ ਸ਼ਾਮ ਨੂੰ ਆਪਣੀ ਦੁਕਾਨ ਵਧਾਉਂਦੇ ਹੋ ਜਾਂ ਜੋ ਵੀ ਤੁਸੀਂ ਕੰਮ ਧੰਦਾ ਕਰਦੇ ਹੋ, ਸ਼ਾਮ ਨੂੰ ਘਰ ਆਉਣਾ, ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਆਓ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ, ਅੱਜ ਦਾ ਪੂਰਾ ਦਿਨ ਤੁਹਾਡੀ ਕਿਰਪਾ ਦੇ ਨਾਲ ਵਧੀਆ ਲੰਘਿਆ। ਆਪਣੀ ਕਿਰਤ ਕਮਾਈ ਦੇ ਵਿੱਚ ਇਮਾਨਦਾਰੀ ਰੱਖੋ, ਇਮਾਨਦਾਰੀ ਦੀ ਕਿਰਤ 'ਚ ਹੀ ਬਰਕਤਾਂ ਪੈਂਦੀਆਂ ਨੇ। ਤਾਂ ਪਹਿਲਾ ਕੰਮ ਸੀ ਸ਼ੁਕਰਾਨਾ। ਰੋਟੀ ਖਾਣ ਵੇਲੇ ਸ਼ੁਕਰਾਨਾ ਜ਼ਰੂਰ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਦੋ ਵਕਤ ਦੀ ਰੋਟੀ ਦਿੱਤੀ।
ਭਾਵ ਕਿ ਘਰ ਦੇ ਵਿੱਚ ਕੋਈ ਨਿੱਕੀ ਚੀਜ਼ ਆਵੇ ਤਾਂ ਵੀ ਸ਼ੁਕਰਾਨਾ ਕਰੋ, ਵੱਡੀ ਚੀਜ਼ ਆਵੇ ਤਾਂ ਵੀ ਸ਼ੁਕਰਾਨਾ ਕਰੋ। ਖਾਣ ਵੇਲੇ, ਪਹਿਨਣ ਵੇਲੇ, ਸੌਣ ਵੇਲੇ, ਉੱਠਣ ਵੇਲੇ ਮਾਲਕ ਦਾ ਸ਼ੁਕਰਾਨਾ ਕਰਦੇ ਰਹਿਣਾ। ਜਿੰਨਾ ਸ਼ੁਕਰਾਨਾ ਕਰਦੇ ਜਾਵਾਂਗੇ ਨਾ, ਸੱਚ ਕਰਕੇ ਜਾਣਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਓਨੀ ਹੀ ਕਿਰਪਾ ਸਾਡੇ ਉੱਤੇ ਹੋਵੇਗੀ। ਇਹ ਤੁਸੀਂ ਅੱਜ ਤੋਂ ਭਾਵੇਂ ਲਿਖ ਕੇ ਰੱਖ ਲਓ, ਅਜਮਾ ਕੇ ਦੇਖ ਲਿਓ, ਮਹਾਂਪੁਰਖਾਂ ਦੇ ਕਮਾਏ ਹੋਏ ਬਚਨ ਆ। ਉਸ ਤੋਂ ਬਾਅਦ ਆ ਦੂਸਰਾ ਕੰਮ, ਉਹ ਹੈ ਨੇਮ ਦੇ ਨਾਲ ਅੰਮ੍ਰਿਤ ਵੇਲਾ ਸੰਭਾਲਣਾ। ਆਪਣਾ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਕਰ ਲਓ। ਨਿਤਨੇਮ ਦਾ ਮਤਲਬ ਹੁੰਦਾ ਹੈ ਜੋ ਆਪਾਂ ਨਿਤ ਨਿਤ ਕਰੀਏ। ਵੈਸੇ ਤਾਂ ਚਲੋ ਹਰੇਕ ਗੁਰਸਿੱਖ ਨੂੰ ਪੰਜ ਬਾਣੀਆਂ ਦਾ ਨਿਤਨੇਮ ਰੋਜ਼ਾਨਾ ਅੰਮ੍ਰਿਤ ਵੇਲੇ ਕਰਨਾ ਚਾਹੀਦਾ ਹੈ, ਪਰ ਜੇ ਤੁਸੀਂ ਸ਼ੁਰੂਆਤ ਕਰ ਰਹੇ ਹੋ ਤਾਂ ਸ਼ੁਰੂਆਤ ਤੁਸੀਂ japji sahib ji ਦੀ ਬਾਣੀ ਤੋਂ ਕਰ ਸਕਦੇ ਹੋ। ਪਰ ਇਹ ਨਹੀਂ ਆ ਵੀ ਅੱਜ ਆਪਾਂ ਅੰਮ੍ਰਿਤ ਵੇਲੇ ਉੱਠੇ, ਕੱਲ੍ਹ ਨੂੰ ਨਹੀਂ ਉੱਠੇ, ਅੱਜ ਪਾਠ ਕਰ ਲਿਆ, ਕੱਲ੍ਹ ਨੂੰ ਨਹੀਂ ਕੀਤਾ। ਨਾ ਜੀ ਨਾ, ਰੋਜ਼ ਰੋਜ਼ ਸਵੇਰੇ 3 ਤੋਂ 5 ਦੇ ਵਿਚਕਾਰ ਉੱਠ ਜਾਣਾ ਹੈ। ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰ ਲਓ, ਜਾਂ ਫਿਰ ਵਾਹਿਗੁਰੂ ਜੀ ਦਾ ਸਿਮਰਨ ਕਰ ਲਓ, ਮੂਲ ਮੰਤਰ ਜਾਪ ਕਰ ਲਓ। ਉਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਆਪਣਾ ਕਿਹੜਾ ਨੇਮ ਪੱਕਾ ਕਰਨਾ ਹੈ, ਪਰ ਉਹ ਨੇਮ ਤੁਹਾਡਾ ਨਿੱਤ ਦਾ ਹੋਵੇ, ਨਾਗਾ ਨਹੀਂ ਪੈਣਾ ਚਾਹੀਦਾ। ਜਿਸ ਦਿਨ ਤੋਂ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੋ ਗਿਆ, ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਦੇਖਣਾ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਸਾਡੇ ਉੱਤੇ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਮੈਂ ਨਹੀਂ ਕਹਿ ਰਹੀ, ਇਹ ਮਹਾਂਪੁਰਖ ਜੀ ਗੱਲਾਂ ਸਮਝਾਉਂਦੇ ਨੇ। ਸਾਡੇ ਸਿਆਣੇ ਬਜ਼ੁਰਗ ਵੀ ਹਮੇਸ਼ਾ ਸਾਨੂੰ ਇਸੇ ਕਰਕੇ ਕਹਿੰਦੇ ਵੀ ਭਾਈ ਰੋਟੀ ਖਾਣ ਵੇਲੇ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ, ਅਤੇ ਉਹ ਕਰਦੇ ਵੀ ਆ। ਉਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਨੇ, ਫਿਰ ਭੋਜਨ ਪ੍ਰਸ਼ਾਦਾ ਛਕਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦੇ ਨੇ। ਸਾਡੇ ਜਿਹੜੇ ਘਰ ਦੇ ਬਜ਼ੁਰਗ ਨੇ ਨਾ, ਇਹ ਵੀ ਸਾਡੇ ਘਰ ਦੀਆਂ ਬਰਕਤਾਂ ਨੇ। ਘਰ ਦੇ ਬਜ਼ੁਰਗਾਂ ਦਾ ਵੀ ਸਤਿਕਾਰ ਕਰੋ ਅਤੇ ਘਰ ਦੇ ਜਿਹੜੇ ਬਜ਼ੁਰਗ ਨੇ ਜੋ ਵੀ ਸਾਨੂੰ ਸਲਾਹ ਦਿੰਦੇ ਨੇ, ਮੱਤ ਦਿੰਦੇ ਨੇ, ਜੋ ਵੀ ਗਿਆਨ ਦਿੰਦੇ ਨੇ ਨਾ, ਉਸ ਗਿਆਨ ਨੂੰ ਇੰਨਾ ਧਿਆਨ ਦੇ ਨਾਲ ਸੁਣੋ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲਓ, ਜ਼ਿੰਦਗੀ ਬਦਲ ਜਾਵੇਗੀ। ਸਾਡੇ ਘਰ ਦੇ ਬਜ਼ੁਰਗ ਸਾਨੂੰ ਜੋ ਵੀ ਸਲਾਹਾਂ ਦਿੰਦੇ ਨੇ, ਜੋ ਵੀ ਮੱਤਾਂ ਦਿੰਦੇ ਨੇ, ਸਾਡੇ ਭਲੇ ਕਰਕੇ ਦਿੰਦੇ ਨੇ, ਕਿਉਂਕਿ ਸਾਡਾ ਭਲਾ ਚਾਹੁੰਦੇ ਨੇ ਉਹ। ਸਾਨੂੰ ਪਿਆਰ ਕਰਦੇ ਨੇ, ਸਾਨੂੰ ਅੱਗੇ ਵਧਦਾ ਦੇਖਣਾ ਚਾਹੁੰਦੇ ਨੇ, ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਤੋਂ ਬਚਾਉਣਾ ਚਾਹੁੰਦੇ ਨੇ। ਉਹ ਹਰ ਵੇਲੇ ਸਾਨੂੰ ਅਸੀਸਾਂ ਦਿੰਦੇ ਰਹਿੰਦੇ ਨੇ, ਦੁਆਵਾਂ ਦਿੰਦੇ ਰਹਿੰਦੇ ਨੇ, ਸਾਡੇ ਲਈ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਨੇ। ਇਸ ਕਰਕੇ ਘਰ ਦੇ ਬਜ਼ੁਰਗ ਜੇ ਕਿਤੇ ਕਾਹਲੇ ਪੈ ਵੀ ਜਾਣ, ਕਿਤੇ ਗੁੱਸੇ ਦੇ ਵਿੱਚ ਆ ਕੇ ਸਾਨੂੰ ਕੋਈ ਸਖਤੀ ਦੇ ਨਾਲ ਕੁਝ ਬੋਲ ਬੋਲ ਵੀ ਦੇਣ, ਤਾਂ ਉਹਨਾਂ ਬੋਲਾਂ ਨੂੰ ਜਰ ਲੈਣਾ ਚਾਹੀਦਾ ਏ। ਉਹਨਾਂ ਬੋਲਾਂ ਦੇ ਵਿੱਚ ਪਿਆਰ ਆ, ਉਹਨਾਂ ਬੋਲਾਂ ਦੇ ਵਿੱਚ ਹੀ ਆਪਣੇ ਲਈ ਆਸ਼ੀਰਵਾਦ ਸਮਝਣਾ ਹੈ।
ਕਦੇ ਵੀ ਆਪਣੇ ਘਰ ਦੇ ਬਜ਼ੁਰਗਾਂ ਦੇ ਅੱਗੇ ਕਾਹਲੇ ਨਾ ਪਾਓ, ਕਦੇ ਵੀ ਉਹਨਾਂ ਦਾ ਕਿਸੇ ਗੱਲੋਂ ਨਿਰਾਦਰ ਨਾ ਕਰੋ, ਹਮੇਸ਼ਾ ਸੇਵਾ ਸਤਿਕਾਰ ਕਰੋ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਵੀ ਇਹੋ ਸਿੱਖਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਮਨੁੱਖਾ ਤੇਰੀ ਪਹਿਲੀ ਸੇਵਾ ਤੇਰੇ ਘਰ ਵਿੱਚ ਆ, ਤੇਰੇ ਮਾਪਿਆਂ ਦੇ ਰੂਪ ਦੇ ਵਿੱਚ। ਤੂੰ ਆਪਣੇ ਮਾਪਿਆਂ ਨੂੰ ਖੁਸ਼ ਕਰ ਲਿਆ, ਸਮਝੋ ਰੱਬ ਨੂੰ ਖੁਸ਼ ਕਰ ਲਿਆ। ਇਸ ਕਰਕੇ ਆਪਣੇ ਮਾਪਿਆਂ ਦਾ ਸਤਿਕਾਰ ਕਰਨਾ ਹੈ, ਆਪਣੇ ਘਰ ਦੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਹੈ। ਦੇਖਣਾ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕੈਸੀ ਕਿਰਪਾ ਵਰਤੇਗੀ। ਸੱਚ ਕਰਕੇ ਜਾਣਿਓ, ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਜਦੋਂ ਮਿਹਰ ਭਰੀ ਨਜ਼ਰ ਹੋ ਜਾਵੇ ਨਾ, ਫਿਰ ਜੋ ਸਾਡੇ ਕਰਮਾਂ ਦੇ ਵਿੱਚ, ਲੇਖਾਂ ਦੇ ਵਿੱਚ ਨਹੀਂ ਲਿਖਿਆ, ਸਤਿਗੁਰ ਸੱਚੇ ਪਾਤਸ਼ਾਹ ਉਹ ਵੀ ਸਾਨੂੰ ਦੇ ਦਿੰਦੇ ਨੇ। ਤਾਂ ਫਿਰ ਆਓ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰੀਏ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਾਪ, ਫਿਰ ਸ਼ੁਕਰਾਨਾ, ਫਿਰ ਇਸ਼ਨਾਨ ਕਰਕੇ ਜੋ ਵੀ ਤੁਸੀਂ ਆਪਣਾ ਨਿਤਨੇਮ ਪੱਕਾ ਕੀਤਾ ਹੋਇਆ ਹੈ, ਜੋ ਵੀ ਤੁਸੀਂ ਗੁਰਬਾਣੀ ਦਾ ਪਾਠ ਕਰਦੇ ਹੋ, ਸ਼ਬਦ ਜਾਪ ਕਰਦੇ ਹੋ, ਸਿਮਰਨ ਕਰਦੇ ਹੋ, ਜੋ ਵੀ ਤੁਹਾਡਾ ਨੇਮ ਆ, ਉਹ ਨੇਮ ਦੇ ਨਾਲ ਨਿਭਾਓ। ਤਾਂ ਦੇਖਣਾ ਫਿਰ ਬਰਕਤਾਂ ਸੰਭਾਲਿਆਂ ਵੀ ਸੰਭਾਲੀਆਂ ਨਹੀਂ ਜਾਣਗੀਆਂ। ਹਰ ਇੱਕ ਚੀਜ਼ ਦੇ ਵਿੱਚ ਧਨ ਅੰਨ ਦੇ ਭੰਡਾਰ ਹਮੇਸ਼ਾ ਭਰੇ ਰਹਿੰਦੇ ਨੇ। ਜੇ ਅੱਜ ਮਾੜਾ ਸਮਾਂ ਚੱਲ ਰਿਹਾ ਹੈ ਨਾ, ਤਾਂ ਇਹ ਕੰਮ ਕਰਨੇ ਸ਼ੁਰੂ ਕਰ ਦਿਓ। ਸੱਚ ਕਰਕੇ ਜਾਣਿਓ, ਦਿਨ ਬਦਲਦਿਆਂ ਦੇਰ ਨਹੀਂ ਲੱਗਣੀ। ਤੇ ਫਿਰ ਆਓ ਅੱਜ ਤੋਂ ਹੀ ਸ਼ੁਰੂਆਤ ਕਰੀਏ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਅਤੇ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ।